ਦੋਸਤੋ, ਮੈਂ ਗਲੋਬਲ ਪੰਜਾਬੀ ਐਸੋਸੀਏਸ਼ਨ ਦਾ ਮੈਨੂੰ ਪ੍ਰੈਜ਼ੀਡੈਂਟ ਲਾਇਆ ਸੀ, ਪਰ ਮੈਂ ਉਹਦੇ ਕਾਬਲ ਤਾਂ ਨਹੀਂਗਾ, ਪਰੰਤੂ ਕੋਈ ਨਾ ਕੋਈ ਜਦੋਂ ਮੁੱਦਾ ਆਉਂਦਾ ਤੇ ਮੈਂ ਕਹਿੰਦਾ ਯਾਰ ਇੱਥੇ ਜ਼ਰੂਰ ਬੋਲਿਆ ਜਾਵੇ, ਜਿੱਥੇ ਪੰਜਾਬੀਅਤ ਦੀ ਗੱਲ ਹੋਵੇ, ਪੰਜਾਬੀ ਭਰਾਵਾਂ ਦੀ ਹੋਵੇ, ਈਵਨ ਸਾਡੇ ਸੈਂਟਰ ਗਵਰਨਮੈਂਟ ਦੀ ਹੋਵੇ, ਇੰਡੀਆ ਦੀ ਹੋਵੇ, ਠੀਕ ਹੈ, ਮੈਂ ਉਹਦੇ ਉੱਤੇ ਜ਼ਰੂਰ ਬੋਲਦਾ ਐਂਡ ਡੈਮੋਕ੍ਰੈਟਿਕ ਵੇ ਦੇ ਨਾਲ, ਠੀਕ ਹੈ। ਦੋਸਤੋ, ਅੱਜ ਮੈਂ ਪ੍ਰਾਈਮ ਮਿਨਿਸਟਰ ਮੋਦੀ ਜੀ ਦੇ ਜਿਹੜੇ ਤਿੰਨ ਟਰਮ ਉਹਨਾਂ ਦੇ ਗੁਜਰਾਤ ਦੇ ਵਿੱਚੋਂ ਮੁੱਖ ਮੰਤਰੀ ਰਹੇ ਆ, ਨੋਟ ਕਰ ਲਾਂ, ਧਿਆਨ ਨਾਲ ਸੁਣਨਾ ਯਾਰ ਦੋਸਤੋ, I am really surprised. ਤਿੰਨ ਟਰਮ ਮੋਦੀ ਜੀ ਗੁਜਰਾਤ ਦੇ ਮੁੱਖ ਮੰਤਰੀ ਰਹੇ ਆ, ਠੀਕ ਹੈ, ਤੇ ਸਾਢੇ ਨੌ ਸਾਲ ਦੇ ਨੇੜੇ ਲਗਭਗ ਹੁਣ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਿਆ ਨੂੰ ਹੋ ਗਏ, ਠੀਕ ਹੈ, ਲਗਭਗ ਪੱਚੀ ਸਾਲ ਹੀ ਹੋ ਗਏ ਨਾ ਰਾਜ ਕਰਦਿਆਂ ਨੂੰ ਮੋਦੀ ਜੀ ਨੂੰ। ਆਓ, ਪ੍ਰਾਈਮ ਮਿਨਿਸਟਰ ਦੀ ਸ੍ਰੀ ਨਰਿੰਦਰ ਮੋਦੀ ਜੀ ਸੰਪਤੀ ਕੀ ਹੈ, ਟੋਟਲ ਹੈ ਕੀ ਉਹਦੇ ਕੋਲੇ, ਉਸ ਇਨਸਾਨ ਕੋਲੇ, ਆਓ ਡਿਸਕਸ ਕਰਦੇ ਹਾਂ on the based on facts, ਠੀਕ ਹੈ। ਚੱਕ ਲਓ ਪੈਨ ਪੇਪਰ, ਨੋਟ ਕਰੋ, ਠੀਕ ਹੈ। ਦੋਸਤੋ, ਮੋਦੀ ਜੀ ਦੇ ਕੋਲੇ ਇਸ ਵੇਲੇ ਜਿਹੜੀ ਇਕੱਤੀ ਮਾਰਚ ਦੋ ਹਜ਼ਾਰ ਬਾਈ ਤੱਕ, ਥਰਟੀ ਫਸਟ ਮਾਰਚ ਦੋ ਹਜ਼ਾਰ ਬਾਈ ਤੱਕ ਦੋ ਕਰੋੜ, ਨੋਟ ਕਰ ਲਓ, ਦੋ ਕਰੋੜ ਬਾਈ ਲੱਖ ਬਿਆਸੀ ਹਜ਼ਾਰ ਪੰਜ ਸੌ ਚਾਰ ਰੁਪਏ ਸੀਗੇ ਮੋਦੀ ਜੀ ਕੋਲੇ, ਠੀਕ ਹੈ। ਐਂਡ ਮੋਦੀ ਜੀ ਕੋਲੇ ਕੋਈ ਲੈਂਡ ਨਹੀਂ, ਕੋਈ ਜ਼ਮੀਨ ਨਹੀਂ, ਨੋਟ ਕਰ ਲਓ, ਕੋਈ ਪੀਸ ਆਫ ਲੈਂਡ ਨਹੀਂ, ਕੋਈ ਪਲਾਟ ਨਹੀਂਗਾ, ਨੋ ਕਾਰ, ਕੋਈ ਕਾਰ ਨਹੀਂ, ਐਂਡ ਨੋ ਹਾਊਸ। ਤੁਸੀਂ ਤਾਂ ਪੰਜਾਬ ਵਾਲੇ ਇੱਕ ਵਾਰੀ ਐਮਐਲਏ ਬਣ ਜਾਓ ਮੋਹਾਲੀ ਤੇ ਕੋਈ ਨਾ ਕੋਈ ਕੋਠੀ ਖਰੀਦਦੇ ਹੀ ਆ। ਮੋਦੀ ਜੀ ਕੋਲੇ ਨੋ ਹਾਊਸ, ਕੋਈ ਘਰ ਨਹੀਂਗਾ। ਜਦੋਂ ਦਿੱਲੀ ਆਏ ਗੁਜਰਾਤ ਤੋਂ, ਸੀਐਮ ਤੋਂ ਬਾਅਦ pm ਬਣੇ, ਤੇ ਉਹਨਾਂ ਕੋਲੇ ਇੱਕ ਪਲਾਟ ਸੀਗਾ ਗਾਂਧੀ ਨਗਰ ਦੇ ਵਿੱਚ, ਗੁਜਰਾਤ ਦੇ ਵਿੱਚ, ਜਿਹਦੀ ਕੀਮਤ ਸੀ ਇੱਕ ਕਰੋੜ ਪਲੱਸ। ਉਹ ਵੀ ਡੋਨੇਟ ਕਰਿਆ ਏ, ਉਹ ਵੀ ਡੋਨੇਟ ਕਰਿਆ ਏ, ਉਹ ਵੀ ਦਾਨ ਦੇ ਆਏ ਕਿਸੇ ਨੂੰ, ਨੋਟ ਕਰਨਾ। ਤੇ ਤਿੰਨ ਵਾਰੀ ਮੁੱਖ ਮੰਤਰੀ ਬਣੇ ਸੀਗੇ ਤੇ ਉਹਦੀ ਸੈਲਰੀ ਤਾਂ ਹੈਗੀ ਆ ਮੁੱਖ ਮੰਤਰੀ ਦੀ, ਠੀਕ ਹੈ, ਉਹ ਇੱਕ ਇੱਕ ਲੱਖ ਰੁਪਇਆ ਬਣਦੀ ਸੀ। ਜਦੋਂ ਗੁਜਰਾਤ ਸੀਐਮ ਹਾਊਸ ਤੋਂ ਚੱਲੇ, ਸਟਾਫ ਵੀ ਭਾਵੁਕ ਹੋ ਜਾਂਦਾ ਤੇ ਮੋਦੀ ਜੀ ਵੀ ਹੋਏ ਹੋਣੇ, ਕੁਦਰਤੀ ਗੱਲ ਹੈ, ਤਿੰਨ ਟਰਮਾਂ ਮੁੱਖ ਮੰਤਰੀ ਰਹਿਣਾ, ਡਰਾਈਵਰਸ ਘਰੇ, ਕੁੱਕ, ਸਾਰੇ ਸਫਾਈ ਵਾਲੇ, ਉਹ ਇੱਕੀ ਲੱਖ ਰੁਪਈਆ ਉਹਨਾਂ ਦੀਆਂ ਬੇਟੀਆਂ ਦੀਆਂ ਪੜ੍ਹਾਈਆਂ ਲਈ ਦੇ ਆਏ। ਵਾਹ, what a great honest prime minister. ਜਿਹੜਾ ਤਿੰਨ ਸਾਲਾਂ ਦੀ ਤਨਖਾਹ ਸੀ ਉਹ ਵੀ ਆਪਦੇ ਸਟਾਫ ਦੇ ਬੱਚਿਆਂ ਨੂੰ ਤੇ ਲਾਇਆ ਏ ਇੱਕੀ ਲੱਖ ਰੁਪਇਆ, ਠੀਕ ਆ। ਟੋਟਲ ਕੈਸ਼ ਹੈ ਮੋਦੀ ਜੀ ਕੋਲੇ ਪੈਂਤੀ ਹਜ਼ਾਰ ਦੋ ਸੌ ਪੰਜਾਹ ਰੁਪਏ, ਪੈਂਤੀ ਹਜ਼ਾਰ ਦੋ ਸੌ ਪੰਜਾਹ ਰੁਪਏ। ਜੋ ਤੁਸੀਂ ਵਿਆਹ ਜਾਂਦੇ ਆ ਨਾ ਪੰਜਾਬ ਵਾਲੇ, ਤੁਹਾਡੇ ਪੰਜ ਪੰਜ ਲੱਖ ਜੇਬਾਂ ਚ ਹੁੰਦਾ ਐ ਸੁੱਟਣ ਨੂੰ ਉੱਤੋਂ ਦੀ। ਗੱਲਾਂ ਕੀ ਕਰਦੇ ਆ ਤੁਸੀਂ?
Is the honest prime minister in the world. ਇਹ ਜੋ ਫਿਗਰ ਕੱਢੇ ਆ, ਇਹ ਮੈਂ ਨਹੀਂ ਕੱਢੇ, ਸਾਡੀ ਫੋਰਨ ਦੀ ਪ੍ਰੈਸ ਨੇ ਕੱਢੇ ਆ, ਠੀਕ ਹੈ। ਐਂਡ ਮੇਰਾ ਮੇਰੀ ਛਾਤੀ ਹੋਰ ਚੌੜੀ ਹੋ ਗਈ ਵੀ ਸਾਡੇ ਪ੍ਰਾਈਮ ਮਿਨਿਸਟਰ ਇੰਨੀ ਓਨੈਸਟੀ ਹੈ ਯਾਰ, ਠੀਕ ਹੈ। ਦੋਸਤੋ, ਬੀ ਪੋਜ਼ਿਟਿਵ। ਨੈਗੇਟਿਵ ਪ੍ਰਚਾਰ ਉਹ ਤੋਂ ਸੁਣ ਕੇ ਨਾ ਗੱਲਾਂ ਕਰਿਆ ਕਰੋ, ਉਹਨੂੰ ਘੋਖ ਕਰਿਆ ਕਰੋ ਵੀ ਹੀ is right. ਹੁਣ ਮੈਂ ਬੋਲਿਆ ਵੀ ਕੁਲਵੰਤ ਸਿੰਘ ਰਾਈਟ ਹੈ, ਇਹਦੀ ਪੜਤਾਲ ਕਰੋ, ਠੀਕ ਹੈ। ਐਂਡ ਦੋਸਤੋ, ਮੈਨੂੰ ਬਹੁਤ ਸ਼ਰਮ ਆਈ ਯਾਰ ਵੀ ਸਾਡੇ ਅਸੀਂ ਪੰਜਾਬੀਆਂ ਨੇ, ਸਾਡੇ ਸਾਡੇ ਸਿਰ ਤੇ ਇੰਨਾ ਉਹਨਾਂ ਦਾ ਮਿਹਰ ਭਰਿਆ ਹੱਥ ਹੈ ਪੰਜਾਬ ਦੇ ਉੱਤੇ, ਤੇ ਅਸੀਂ ਕੀ ਕੀ ਗੱਲਾਂ ਕਰਦੇ ਆ ਆ ਹੈ। ਤੇ ਹੁਣ ਕੰਪੇਅਰ ਕਰ ਲਓ ਦੂਸਰਿਆਂ ਨੂੰ, ਜਿਹੜੀ ਆਪੋਜੀਸ਼ਨ ਹੈ ਮੋਦੀ ਜੀ ਦੇ, ਉਹਨਾਂ ਕੋਲੇ ਕਿੰਨਾ ਫੰਡ ਹੈ। ਪੰਜਾਬ ਦਾ ਮੁੱਖ ਮੰਤਰੀ ਕਿਤੇ ਪੰਜ ਮਹੀਨੇ ਰਹਿ ਜੇ ਨਾ, ਪੰਜਾਬ ਦਾ ਮੁੱਖ ਮੰਤਰੀ ਅਰਬਾਂ ਰੁਪਈਆ ਇਕੱਠਾ ਕਰ ਜਾਂਦਾ, ਅਰਬਾਂ ਰੁਪਈਆ। ਤੇ ਕੰਪੇਅਰ ਵਿਦ ਮੋਦੀ, ਪੱਚੀ ਸਾਲ ਦਾ ਟੈਨਿਓਰ ਹੋ ਗਿਆ ਲਗਭਗ, ਐਂਡ ਤੱਕ ਹੋ ਜਾਣਾ। ਦੇਖੋ, ਕੋਈ ਘਰ ਨਹੀਂ, ਕੋਈ ਲੈਂਡ ਨਹੀਂ, ਕੋਈ ਪ੍ਰਾਪਰਟੀ ਨਹੀਂ। ਮੇਰਾ ਇੱਕ ਮਨ ਦਾ ਬੁਲਬੁਲਾ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਆਓ ਰਲ ਕੇ ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ ਮੋਦੀ ਜੀ ਦੀ ਚੰਗੀ ਸਿਹਤ ਲਈ ਅਰਦਾਸ ਕਰੀਏ। ਜੇ ਵਰਲਡ ਨੂੰ, ਵਰਲਡ ਦੇ ਵਿੱਚ ਇੰਡੀਆ ਨੂੰ ਅਗਲੇ ਫੇਜ਼ ਦੇ ਵਿੱਚ ਲੈ ਕੇ ਜਾਣਾ, ਮੋਦੀ ਜੀ ਮਸਟ, ਮੋਦੀ ਜੀ ਦੀ ਬਹੁਤ ਸਖਤ ਲੋੜ ਆ ਸਾਨੂੰ। ਐਂਡ is guaranteed, note ਕਰ ਲਓ ਕਿ ਚੌਵੀ ਦੇ ਵਿੱਚ ਮੋਦੀ ਜੀ ਆ ਗਏ ਤੇ ਇੰਡੀਆ ਵਰਲਡ ਦੇ ਟੌਪ ਥ੍ਰੀ ਕੰਟਰੀਆਂ 'ਚ, ਮੇਰੀਆਂ ਉਂਗਲਾਂ ਦੇਖੋ, ਟੌਪ ਥ੍ਰੀ ਕੰਟਰੀਆਂ 'ਚ ਹੋਏਗਾ ਇੰਡੀਆ। ਨੋਟ ਕਰ ਲਓ ਜੋ ਮੈਂ ਕਿਹਾ, ਮਰਜ਼ੀ ਤੁਹਾਡੀ ਹੈ, ਇੰਡੀਆ ਨੂੰ ਰੋਲਣਾ ਕਿ ਉੱਪਰ ਲੈ ਕੇ ਜਾਣਾ ਹੈ, ਠੀਕ ਹੈ। ਸਾਰੇ ਵਰਲਡ ਦੀਆਂ ਨਿਗਾਹ ਇੰਡੀਆ ਦੀ ਇਕਨੋਮੀ ਤੇ ਹੈ, ਸਾਰੇ ਵਰਲਡ ਦੀਆਂ। ਆ ਸਾਡੇ ਇੰਗਲੈਂਡ ਵਾਲਿਆਂ ਨੇ ਰਾਜ ਕੀਤਾ, ਸਾਰੀ ਦੁਨੀਆ ਤੇ ਸੂਰਜ ਨਹੀਂ ਛਿਪਦਾ ਸੀਗਾ, ਠੀਕ ਹੈ। ਇਹ ਵੀ ਦੇਖਦੇ ਆ ਮੋਦੀ ਜੀ, ਮੋਦੀ ਜੀ ਪਈ ਹੁੰਦੀ ਹੈ, ਠੀਕ ਹੈ। Please be positive and respect our prime minister. ਉਹਦਾ ਪੂਰਾ ਸਾਥ ਦਿਓ ਦੋਸਤੋ। India is going in the good direction. And ਸਾਰਿਆਂ ਦਾ ਧੰਨਵਾਦ ਐਂਡ ਪਿਆਰ ਭਰੀ ਸਤਿ ਸ੍ਰੀ ਅਕਾਲ। ਫਿਰ ਮਿਲਦੇ ਹਾਂ। Thank you.